ਇਹ ਸੀਨ ਗੋਨਿਆਣੇ ਦਾ ਹੈ। ਅੱਜ ਪੁਲਿਸ ਵੱਲੋਂ ਨਰਿੰਦਰਦੀਪ ਨੂੰ ਕਰੰਟ ਲਾ ਕੇ ਮਾਰਨ ਦੇ ਖਿਲਾਫ ਇਹ ਵੱਡਾ ਮੁਜ਼ਾਹਰਾ ਸੜਕਾਂ ਤੇ ਉਤਰਿਆ।
ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਦੁਕਾਨਾਂ ਨੇ ਗੋਨਿਆਣੇ ਬਾਜ਼ਾਰ ਦੇ ਵਿੱਚ, ਚਾਰ ਚੁਫੇਰੇ ਦੁਕਾਨਾਂ ਬੰਦ ਨੇ, ਕਿਉਂਕਿ ਅੱਜ ਗੋਨੇਆਣਾ ਬੰਦ ਦਾ ਸੱਦਾ ਦਿੱਤਾ ਗਿਆ ਸੀ। ਪੂਰੀ ਗੋਨੇਆਣਾ ਦੀ ਜਿਹੜੀ ਮੰਡੀ ਆ, ਉਹ ਸਾਰੀਆਂ ਦੁਕਾਨਾਂ ਲੋਕਾਂ ਨੇ ਬੰਦ ਕੀਤੀਆਂ ਨੇ ਔਰ ਪੁਲਿਸ ਦੇ ਜ਼ਬਰ, ਪੁਲਿਸ ਦੇ ਜ਼ੁਲਮ ਦੇ ਖਿਲਾਫ ਲੋਕ ਜਿਹੜੇ ਨੇ ਉੱਠੇ ਨੇ। ਲੋਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਜ਼ਮੀਰਾਂ ਵਾਲੇ ਤੇ ਇੱਕ ਮਰੀਆਂ ਜ਼ਮੀਰਾਂ ਵਾਲੇ। ਜ਼ਮੀਰਾਂ ਵਾਲਿਆਂ ਨੂੰ ਹੀ ਜ਼ਬਰ ਦਿਖਦਾ, ਜ਼ੁਲਮ ਦਿਖਦਾ, ਚਾਹੇ ਇਤਿਹਾਸ ਪੜ੍ਹ ਲਓ ਤੇ ਚਾਹੇ ਅੱਜ ਦੇਖ ਲਓ। ਮਰੀਆਂ ਜ਼ਮੀਰਾਂ ਵਾਲਿਆਂ ਨੂੰ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਕੁਝ ਗਲਤ ਨਹੀਂ ਲੱਗਦਾ ਸੀ, ਮੁਗਲਾਂ ਦੇ ਰਾਜ ਵੇਲੇ ਵੀ ਕੁਝ ਗਲਤ ਨਹੀਂ ਲੱਗਦਾ ਸੀ ਤੇ ਅੱਜ ਵੀ ਨਹੀਂ ਲੱਗਦਾ। ਔਰ ਜਿਸ ਤਰੀਕੇ ਨਾਲ ਨਰਿੰਦਰਦੀਪ ਨੂੰ ਕੋਹ ਕੋਹ ਕੇ ਪੁਲਿਸ ਨੇ ਮਾਰਿਆ, ਜਿਹੜੀ ਪੋਸਟਮਾਰਟਮ ਰਿਪੋਰਟ ਦੱਸ ਰਹੀ ਹੈ, ਅੱਜ ਇਹ ਲੋਕ ਸੜਕਾਂ ਤੇ ਉਤਰੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਵੇਖਣ ਵਾਲੀ ਹੈ ਕਿ ਉਹ ਜਿਹੜੇ ਸਿਆਸੀ ਲੀਡਰ ਜਿਹੜੇ ਵੋਟਾਂ ਵੇਲੇ ਝੋਲੀਆਂ ਅੱਡ ਕੇ ਆਉਂਦੇ ਨੇ, ਅੱਜ ਇਹਨਾਂ ਦੇ ਵਿੱਚ ਇੱਕ ਵੀ ਸਿਆਸੀ ਲੀਡਰ ਨਹੀਂ ਹੈ। ਜਿੱਦਾਂ ਅੱਜ ਇਸ ਇਨਸਾਫ ਦੇ ਇਕੱਠ 'ਚ ਕੋਈ ਸਿਆਸੀ ਪਾਰਟੀ, ਵੋਟ ਵਟੋਰੂ ਲੀਡਰ ਨਹੀਂ ਆਏ, ਉਸੇ ਤਰ੍ਹਾਂ ਮੀਡੀਆ ਵੀ ਦੋ ਤਰ੍ਹਾਂ ਦਾ ਹੈ। ਮੀਡੀਆ ਇੱਕ ਉਹ ਹੈ ਜਿਹੜਾ ਲੋਕ ਹੱਕਾਂ ਦੀ ਆਵਾਜ਼ ਬੁਲੰਦ ਕਰਦਾ, ਜਿਹੜਾ ਲੋਕਾਂ ਦੇ ਦੁੱਖਾਂ ਦਰਦਾਂ ਦੇ ਵਿੱਚ ਨਾਲ ਖੜਦਾ। ਇੱਕ ਮੀਡੀਆ ਸਿਰਫ ਪੈਸਾ ਇਕੱਠਾ ਕਰਨ ਵਾਲਾ ਤੇ ਵਿਊ ਲੈਣ ਵਾਲਾ ਮੀਡੀਆ ਹੈ। ਇੱਕ ਮੀਡੀਆ ਪਾਲਤੂ ਕੁੱਤਿਆਂ ਵਾਲਾ ਰੋਲ ਅਦਾ ਕਰਦਾ ਹੈ। ਔਰ ਤੁਸੀਂ ਦੇਖੋ, ਇਸ ਟਾਈਮ ਇੱਥੇ ਜਿਹੜਾ ਮੀਡੀਆ ਮੌਜੂਦ ਹੈ ਜਾਂ ਪਿਛਲੇ 2-3 ਦਿਨ ਤੋਂ ਜਿਹੜਾ ਮੀਡੀਆ, ਉਹ ਉਹੀ ਮੀਡੀਆ ਇੱਥੇ ਨਜ਼ਰ ਆ ਰਿਹਾ ਜਿਹੜਾ ਲੋਕਾਂ ਦੇ ਨਾਲ ਖੜਦਾ, ਜਿਹੜਾ ਪੰਜਾਬ ਦੇ ਨਾਲ ਖੜਦਾ, ਜਿਹੜਾ ਲੋਕਾਂ ਦੇ ਦੁੱਖਾਂ ਦਰਦਾਂ ਮਸਲਿਆਂ ਦੀ ਗੱਲ ਕਰਦਾ ਹੈ। ਔਰ ਉਹ ਜਿਹੜਾ ਮੀਡੀਆ ਜਿਹਦੇ ਕੋਲ ਵੱਡੀਆਂ ਵੱਡੀਆਂ ਵੈਨਾਂ ਨੇ, ਜਿਹਦੇ ਕੋਲ ਵੱਡੇ ਵੱਡੇ ਸਟੂਡੀਓ ਨੇ, ਉਹ ਮੀਡੀਆ ਇਹੋ ਜਿਹੇ ਮੁੱਦਿਆਂ ਦੇ ਉੱਪਰ ਗਾਇਬ ਹੋ ਜਾਂਦਾ ਹੈ, ਛਿਪਣ ਹੋ ਜਾਂਦਾ ਹੈ, ਮਾਰੀ ਜਾਂਦਾ ਹੈ। ਔਰ ਮੈਂ ਦੇਖ ਰਿਹਾ ਕਿ ਮੀਡੀਆ ਦੇ ਉਹ ਵੱਡੇ ਵੱਡੇ ਪੱਤਰਕਾਰ, ਉਹ ਅੱਜ ਇੰਜ ਹੈ ਜਿਵੇਂ ਮਰ ਗਏ ਹੋਣ, ਜਿਵੇਂ ਉਹਨਾਂ ਦੇ ਮੂੰਹ ਖੁਰ ਆ ਗਿਆ ਹੋਵੇ, ਜਿਵੇਂ ਉਹਨਾਂ ਦੀ ਜ਼ਬਾਨ ਸੁੱਕ ਗਈ ਹੋਵੇ। ਵੱਡੇ ਵੱਡੇ ਚੈਨਲਾਂ ਦੇ ਉਹ ਪੰਜਾਬ ਦੇ ਪੱਤਰਕਾਰ, ਉਹ ਗੋਦੀ ਮੀਡੀਆ ਦੇ ਵੱਡੇ ਚੈਨਲਾਂ ਦੀ ਮੈਂ ਗੱਲ ਨਹੀਂ ਕਰ ਰਿਹਾ, ਪੰਜਾਬ ਦਾ ਪੰਜਾਬੀ ਮੀਡੀਆ ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਚੈਨਲ ਕਹਾਉਂਦੇ ਨੇ, ਉਹਨਾਂ ਦੇ ਸਟੂਡੀਓ ਰੂਮਾਂ ਦੇ ਵਿੱਚ ਵੀ ਇਸ ਮੁੱਦੇ ਤੇ ਨਾ ਗੱਲ ਹੋਈ ਆ, ਨਾ ਬਹਿਸ ਹੋਈ ਆ, ਕਿਉਂਕਿ ਤਲਵੇ ਚੱਟਣ ਵਾਲਾ ਮੀਡੀਆ ਕਦੇ ਵੀ ਹੱਕ ਸੱਚ ਦੀ ਗੱਲ ਕਰ ਹੀ ਨਹੀਂ ਸਕਦਾ। ਔਰ ਜਿਹੜਾ ਵੀ ਮੀਡੀਆ ਅੱਜ ਇੱਥੇ ਆਇਆ, ਮੈਂ ਤਾਂ ਆਪਣੇ ਅਦਾਰੇ ਵੱਲੋਂ ਉਸ ਸਾਰੇ ਮੀਡੀਆ ਨੂੰ ਸਲਾਮ ਕਰੂੰਗਾ। ਘੱਟੋ ਘੱਟ ਹੱਕ ਸੱਚ ਦੀ ਗੱਲ ਕਰਨ ਵਾਲਾ ਕੋਈ ਤਾਂ ਹੈ।
ਸਿਆਸੀ ਰੋਟੀਆਂ ਜਦ ਸੇਕਣ ਦਾ ਟਾਈਮ ਆਏਗਾ ਤਾਂ ਉਹ ਭਾਸ਼ਣ ਦੇਣ ਲਈ ਆ ਜਾਣਗੇ। ਜਦੋਂ ਲੋਕਾਂ ਦੇ ਹੱਕਾਂ ਲਈ ਖੜਨਾ ਹੁੰਦਾ, ਉਦੋਂ ਉਹ ਗਾਇਬ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਇਕੱਠ ਹੈ, ਇਹ ਲੋਕਾਂ ਦੀਆਂ ਜਥੇਬੰਦੀਆਂ ਦਾ ਇਕੱਠ ਹੈ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ। ਬਾਈ ਜੀ, ਜਿਸ ਤਰੀਕੇ ਦੇ ਨਾਲ ਅੱਜ ਇਹ ਇਕੱਠ ਹੋਇਆ, ਤੁਸੀਂ ਇਹ ਸਾਰੀ ਘਟਨਾ ਬਾਰੇ ਕੀ ਕਹੋਗੇ?
ਦੇਖੋ ਜੀ, ਇੱਕ ਤਾਂ ਇੱਥੇ ਜਿਹੜਾ ਪੁਲਿਸ ਰਾਜ ਸਥਾਪਿਤ ਕਰ ਚੁੱਕੀ ਆ ਭਗਵੰਤ ਮਾਨ ਸਰਕਾਰ, ਕਾਨੂੰਨਾਂ ਦੀ ਕੋਈ ਵੀ ਚੀਜ਼ ਨਹੀਂ, ਜਿਹਨੂੰ ਜੀ ਕਰਦਾ ਉਸ ਨੂੰ ਚੱਕ ਕੇ ਕਤਲ ਕੀਤਾ ਜਾ ਰਿਹਾ। ਕਦੇ ਗੈਂਗਸਟਰਾਂ ਦੇ ਨਾਂ ਤੇ, ਪਹਿਲਾਂ ਜਦੋਂ ਬਾਠ ਨੂੰ ਕੁੱਟਿਆ, ਉਸ ਮੌਕੇ ਵੀ ਇੱਕ ਫੇਕ ਐਨਕਾਊਂਟਰ ਕਰਕੇ ਪੁਲਿਸ ਮੁਲਾਜ਼ਮ ਆਏ, ਦਾਰੂ ਦੇ ਨਸ਼ਿਆਂ ਦੇ ਵਿੱਚ ਰੱਜੇ ਹੋਏ ਇੱਕ ਸਾਬਕਾ ਜਿਹੜਾ ਕਰਨਲ ਆ, ਉਸ ਨੂੰ ਕੁੱਟਿਆ। ਉਸ ਤੋਂ ਬਾਅਦ ਜਿਹੜਾ ਨਰਿੰਦਰਪਾਲ ਆ, ਕੋਈ ਕਸੂਰ ਨਹੀਂ। ਜੇ ਮੰਨ ਲਓ ਕਸੂਰ ਵੀ, ਅਦਾਲਤਾਂ ਹੈਗੀਆਂ, ਕਾਨੂੰਨ ਹੈਗੇ, ਉਹਦੇ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਂਦੀ। ਇਹ ਨਹੀਂ ਵੀ ਕਿਸੇ ਦਾ ਪੁੱਤ ਨੂੰ ਤੁਸੀਂ ਕੋਹ ਕੋਹ ਕੇ ਮਾਰ ਦਿਓ। ਜਾਣੀ ਕਿ ਜਿਹੜਾ ਪਹਿਲਾਂ ਵਾਲਾ ਕਾਲਾ ਦੌਰ ਸੀ, ਉਹੀ ਦੌਰ ਭਗਵੰਤ ਮਾਨ ਸਰਕਾਰ ਨੇ ਚਲਾਤਾ। ਜਦੋਂ ਆਪਾਂ ਕਹਿੰਦੇ ਹਾਂ ਕਿ ਬੇਅੰਤ ਬੁੱਚੜ ਆ, ਉਹੀ ਬੁੱਚੜ ਦਾ ਖਿਤਾਬ ਜਿਹੜਾ ਭਗਵੰਤ ਮਾਨ ਨੂੰ ਮਿਲ ਗਿਆ, ਜਿਹੜਾ ਕਹਿੰਦਾ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਨੂੰ ਧਰਨਾ ਨਹੀਂ ਲਾਉਣਾ ਪਊ, ਕਿਸੇ ਨਾਲ ਬੇਇਨਸਾਫੀ ਨੂੰ। ਲਗਾਤਾਰ ਲੋਕਾਂ ਦੇ ਪੁੱਤ ਮਾਰੇ ਜਾ ਰਹੇ ਆ, ਨਸ਼ੇ ਦੇ ਨਾਂ ਤੇ ਲਗਾਤਾਰ ਲੋਕਾਂ ਦੇ ਘਰ ਢਾਏ ਜਾ ਰਹੇ ਆ। ਯੂਪੀ ਦਾ ਤੇ ਪੰਜਾਬ ਦਾ ਕੋਈ ਫਰਕ ਨਹੀਂ। ਯੂਪੀ ਦੇ ਵਿੱਚ ਵੀ ਜੋਗੀ ਸਰਕਾਰ ਗੈਂਗਸਟਰਾਂ ਨੂੰ ਮਾਰ ਰਹੀ ਹੈ ਝੂਠੇ ਮੁਕਾਬਲੇ, ਤੇ ਉਹੀ ਤਰਜ਼ ਤੇ ਭਗਵੰਤ ਮਾਨ ਇੱਕ ਬੇਦੋਸ਼ਾ ਕਿਸੇ ਦਾ ਪੁੱਤ ਮਾਰ ਦੇਣਾ, ਇਹ ਕਿਹੜੇ ਕਾਨੂੰਨ 'ਚ ਲਿਖਿਆ? ਤੇ ਉਹ ਵੀ ਬਿਨਾਂ ਕੋਈ ਸਬੂਤ ਤੋਂ, ਬਿਨਾਂ ਕੋਈ ਕਾਨੂੰਨ ਤੋਂ, ਬਿਨਾਂ ਪੁੱਛ ਪੜਤਾਲ ਕਰੇ ਤੋਂ। ਅਸੀਂ ਮੰਗ ਕਰਦੇ ਹਾਂ ਕਿ ਸੀਆਈਏ ਸਟਾਫ ਦੇ ਜਿਹੜੇ ਮੁੱਖ ਆਗੂ ਆ, ਸਾਰਿਆਂ ਤੇ ਪਰਚੇ ਦੇਣਾ ਚਾਹੀਦਾ ਤੇ ਭਗਵੰਤ ਮਾਨ ਨੂੰ ਸਟੇਟਮੈਂਟ ਦੇਣੀ ਚਾਹੀਦੀ ਆ ਕਿ ਜਿਹੜਾ ਸਾਡੇ ਰਾਜ ਦੇ ਵਿੱਚ ਹੋ ਰਿਹਾ ਹੈ, ਇਹ ਗਲਤ ਹੋ ਰਿਹਾ। ਜਦੋਂ ਐਮਪੀ ਸੀ, ਅਕਾਲੀਆਂ ਦੀ ਸਰਕਾਰ 'ਚ ਹੁੰਦਾ ਸੀ ਜਾਂ ਕਾਂਗਰਸੀਆਂ ਦੀ ਸਰਕਾਰ ਹੁੰਦਾ ਹੈ, ਉਦੋਂ ਇਹ ਕਟਹਿਰੇ ਖੜਾ ਕਰਦਾ ਸੀ ਕਿ ਮੁੱਖ ਮੰਤਰੀ ਜ਼ਿੰਮੇਦਾਰ ਆ। ਅੱਜ ਗ੍ਰਹਿ ਵਿਭਾਗ ਆ ਜਿਹੜਾ, ਉਹ ਭਗਵੰਤ ਮਾਨ ਦੇ ਥੱਲੇ ਆ ਤੇ ਉਹਦੀ ਜਵਾਬਦੇਹੀ ਭਗਵੰਤ ਮਾਨ ਦੀ ਬਣਦੀ ਆ। ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਤੇ ਪੁਲਿਸ ਰਾਜ ਦੇ ਖਿਲਾਫ ਅਸੀਂ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਆ ਤੇ ਲੋਕ ਆਉਣ ਵਾਲੇ ਸਮੇਂ 'ਚ ਇਦੂੰ ਵੀ ਤਿੱਖੇ ਹੋਣਗੇ ਕਿ ਕਿਸੇ ਦਾ ਵੀ ਪੁੱਤ ਨਰਿੰਦਰ ਵਰਗਾ ਕੋਈ ਬੇਗੁਨਾਹ ਨਾ ਮਾਰਿਆ ਜਾਵੇ, ਪੁਲਿਸ ਕਿਸੇ ਦੀ ਬਲੀ ਨਾ ਲਵੇ। ਅੱਜ ਜਿਹੜਾ ਪੰਜਾਬ ਆ, ਉਹ ਪੁਲਿਸ ਦਾ ਗੁੰਡਾ ਰਾਜ ਬਣ ਚੁੱਕਿਆ, ਖਾਕੀ ਧਾਰੀ ਗੁੰਡੇ ਆ। ਇਲਾਹਾਬਾਦ ਹਾਈ ਕੋਰਟ ਨੇ ਕਿਹਾ ਸੀ ਕਿ ਪੁਲਿਸ ਆ ਜਿਹੜੀ ਵਰਦੀਧਾਰੀ ਗੁੰਡੇ ਆ, ਉਹ ਸਾਬਤ ਹੋ ਗਈ ਨਰਿੰਦਰਪਾਲ ਦੇ ਕਤਲ ਦੇ ਵਿੱਚ।
ਜੀ, ਤਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਲੋਕ ਨੇ ਜਿਹੜੇ ਜ਼ਬਰ ਜ਼ੁਲਮ ਦੇ ਖਿਲਾਫ ਖੜੇ ਨੇ। ਕਹਿੰਦੇ ਨੇ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਔਰ ਇਹ ਲੋਕ ਇਹੀ ਕੁਝ ਸਾਬਤ ਕਰ ਰਹੇ ਨੇ।
ਨਰਿੰਦਰਦੀਪ ਦਾ ਪਰਿਵਾਰ ਆਪਣੇ ਨਾਲ ਹੈ। ਜਿਸ ਤਰ੍ਹਾਂ ਅੱਜ ਗੋਨੇਆਣਾ ਸ਼ਹਿਰ ਲੋਕਾਂ ਨੇ ਬੰਦ ਕੀਤਾ, ਸਮਰਥਨ ਚ ਜਥੇਬੰਦੀਆਂ ਆਈਆਂ ਨੇ, ਬਾਈ ਜੀ ਕੀ ਕਹੋਗੇ ਜਿਸ ਤਰ੍ਹਾਂ ਲੋਕ ਰੋਹ ਅੱਜ ਉੱਠ ਖੜਾ ਹੋਇਆ?
ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਕਿ ਸਾਡੀ ਇੱਕ ਬੇਨਤੀ ਤੇ ਸਾਰੀ ਮੰਡੀ ਨੇ ਏਕਤਾ ਦਿਖਾਈ ਹੈ ਇਹ ਬਹੁਤ ਘੱਟ ਹੁੰਦਾ ਹੈ।
ਜੀ।
ਬਹੁਤ ਮੰਡੀਆਂ 'ਚ ਮੈਂ ਦੇਖਿਆ ਕੁਝ ਲੋਕ ਦੁਕਾਨਾਂ ਬੰਦ ਕਰ ਜਾਂਦੇ, ਕੁਝ ਖੋਲ ਜਾਂਦੇ, ਪਰ ਸਾਡੀ ਮੰਡੀ ਜਿਵੇਂ ਸ਼ੁਰੂ ਤੋਂ ਏਕਾ ਕਰਦੀ ਆਈ ਹੈ, ਏਕੇ ਦਾ ਸਬੂਤ ਦਿੱਤਾ ਜੀ ਉਹਨਾਂ ਨੇ, ਦਿਖਾਤਾ ਉਹਨਾਂ ਨੇ ਕਿ ਅਸੀਂ ਇਕਜੁੱਟ ਹਾਂ, ਸਾਡੇ ਨਾਲ ਖੜੇ ਹੈ ਜੀ ਸਾਰੇ ਸਮੂਹ ਜਥੇਬੰਦੀਆਂ, ਪ੍ਰੈਸ ਦਾ ਮੈਂ ਧੰਨਵਾਦ ਸਭ ਤੋਂ ਵੱਡਾ ਕਰਨਾ ਚਾਹੁੰਦਾ ਕਿ ਜੇ ਉੱਥੋਂ ਨਾ ਮੁੱਦਾ ਉਛਲਦਾ ਤਾਂ ਅਸੀਂ ਤਾਂ ਚੁੱਪ ਕਰਕੇ ਬਹਿ ਗਏ ਸੀ, ਹਾਰ ਗਏ ਸੀ। ਇੱਥੋਂ ਤੱਕ ਕਿ ਮੈਂ ਤਾਂ ਪੋਸਟਮਾਰਟਮ ਤੋਂ ਵੀ ਮਨਾ ਕਰਤਾ ਸੀ ਕਿ ਬੱਚੇ ਦੀ ਚੀਰਫਾੜ ਨਹੀਂ ਕਰਵਾਉਣੀ, ਪਰ ਕੜੀ ਦਰ ਕੜੀ ਜੁੜਦੀ ਗਈ ਤੇ ਸਾਨੂੰ ਹਕੀਕਤ ਪਤਾ ਲੱਗੀ। ਫਿਰ ਅਸੀਂ ਜਦੋਂ ਪਤਾ ਲੱਗਿਆ ਵੀ ਸਿਵਲ ਚੋਂ ਜੇ ਪੋਸਟਮਾਰਟਮ ਹੁੰਦਾ, ਸਾਡੇ ਤੇ ਦਬਾਅ ਇਹੀ ਸੀਗਾ ਕਿ ਸਿਵਲ ਚੋਂ ਕਰਾਓ ਪਰ ਜਦੋਂ ਸਾਨੂੰ ਪਤਾ ਲੱਗਿਆ ਤੇ ਫੋਰੈਂਸਿਕ ਜਾਂਚ ਹੀ ਹੈ ਨਹੀਂ, ਇੱਥੇ ਤਾਂ ਕੇਸ ਖਤਮ ਹੋ ਜਾਊਗਾ।
ਜੀ,
ਫਿਰ ਅਸੀਂ ਉੱਥੋਂ ਡੈੱਡ ਬੋਡੀ ਲੈ ਕੇ ਏਮਜ਼ ਦਾ ਰੁਖ ਕੀਤਾ। ਏਮਜ਼ ਵਾਲਿਆਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ। ਬੱਚੇ ਦੀ ਕੋਈ ਪਾਰਟ ਐਸਾ ਨਹੀਂ ਹੈ ਜਿੱਥੇ ਉਹਨਾਂ ਨੇ ਕਰੰਟ ਨਹੀਂ ਲਾਇਆ। ਯਾਰ ਬੁੱਚੜ ਵੀ ਨਹੀਂ ਇੰਨਾ ਕਰਦੇ ਯਾਰ।
ਬਿਲਕੁਲ।
ਜੇ ਬੱਚੇ ਦੀ ਕੋਈ ਗਲਤੀ ਹੈ ਤੁਸੀਂ ਪਰਚਾ ਦੇ ਦਿਓ ਯਾਰ, ਪੈਸੇ ਦਾ ਲਾਲਚ ਹੈ ਮਾਂ ਬਾਪ ਨੂੰ ਮਿਲੋ ਯਾਰ, ਬੁਲਾ ਲਓ, ਪਰ ਇਹ ਥੋੜੀ ਹੈ ਬਈ ਨਿਹੱਤਾ ਬੱਚਾ ਚੱਕ ਕੇ ਉੱਥੋਂ ਤੁਸੀਂ 5:30 ਫੋਨ ਆਇਆ ਕਿ ਚਾਹ ਰੱਖੋ ਮੈਂ ਆ ਗਿਆ ਤੇ 7:30 ਤੱਕ ਤੁਸੀਂ ਬੱਚਾ ਹੀ ਖਤਮ ਕਰਤਾ। ਉਹ ਛੋਟੇ ਬੱਚੇ ਦਾ ਕੀ ਕਸੂਰ ਹੈ? ਉਹ ਡਰ ਤੇ ਸਹਿਮ ਨਾਲ ਇੰਨਾ ਦਹਿਲਿਆ ਪਿਆ ਕਿ ਮੈਂ ਰਾਤ ਨੂੰ ਸੁੱਤਾ ਉੱਠ ਉੱਠ ਬੋਲਦਾ ਕਿ ਮੁਝੇ ਇਨਸਾਫ ਚਾਹੀਏ, ਮੁਝੇ। ਉਹ ਨਾਰੇ ਲਾਉਂਦਾ, ਤੁਸੀਂ ਦੇਖ ਲਿਆ ਬੱਚਾ 5 ਸਾਲ ਦਾ ਬੱਚਾ ਹੈ, 1 ਤਰੀਕ ਨੂੰ ਉਹਦਾ ਬਰਥਡੇ ਹੈ ਜੀ, 1 ਜੂਨ ਨੂੰ ਉਹਦੀ ਪਲਾਨਿੰਗ ਉਹ ਅਸੀਂ ਮਿਲ ਕੇ ਸਾਰੇ ਕਰ ਰਹੇ ਸੀ, ਬੱਚੇ ਨੂੰ ਕੁਝ ਨਾ ਦੱਸੀਏ, ਉਦੋਂ ਸਰਪ੍ਰਾਈਜ਼ ਦੇਵਾਂਗੇ, ਪਰ ਉਹਨੂੰ ਨਹੀਂ ਪਤਾ ਸੀ ਵੀ ਇਸ ਤੋਂ ਬਾਅਦ ਮੇਰੇ ਬਾਪ ਨੇ
ਜੀ ਜੀ। ਜੀ। ਐਡਾ ਭੈੜਾ ਸਰਪ੍ਰਾਈਜ਼ ਮਿਲਿਆ। ਬਾਈ ਜੀ ਜੀ,
ਪਾਰਟ ਰੱਖਣਾ ਸੀਗਾ ਉਹ ਵੀ 1 ਤਰੀਕ ਬੰਦੀ ਸੀ ਭੋਗ ਦੀ, ਫਿਰ ਸਾਨੂੰ ਚੇਂਜ ਕਰਨਾ ਪਿਆ ਕਿਉਂਕਿ ਸਾਰੀ ਜ਼ਿੰਦਗੀ ਬੱਚੇ ਦੇ ਮਨ 'ਚ ਇਹੀ ਰਹਿਣਾ ਸੀ ਕਿ ਮੇਰੇ ਬਰਥਡੇ ਵਾਲੇ ਦਿਨ ਮੇਰੇ ਡੈਡੀ ਦਾ ਭੋਗ ਪਿਆ ਸੀ ਉਹ ਵੀ ਸਾਨੂੰ ਚੇਂਜ ਕਰਨਾ ਪਿਆ।
ਜੀ ਜੀ।
ਸਾਨੂੰ ਪਤਾ ਹੈ ਕਿ ਕਿੰਨਾ ਪ੍ਰੈਸ਼ਰ ਸਾਡੇ ਤੇ ਹੁਣ ਵੀ ਕੱਲ ਐਸਪੀ, ਐਸਪੀਡੀ, ਪੀਐਸਓ ਦਾ, ਐਸਐਸਬੀ ਦਾ ਬੜੇ ਮਿੱਠੇ ਮਿਲਦੇ, ਜਿਵੇਂ ਸ਼ਹਿਦ ਨਾਲ ਧੁਲੇ ਹੋ ਕੇ ਆਏ ਹੁੰਦੇ, ਪਰ ਤੁਸੀਂ ਜਿਹੜਾ ਕਾਰਾ ਕੀਤਾ ਉਹ ਤਾਂ ਦੇਖ ਲਓ, ਉਹ ਤੁਹਾਡੇ ਤੋਂ ਪੁੱਛੇ ਤੋਂ ਬਿਨਾਂ ਹੋ ਗਿਆ ਐਡਾ ਕੁਛ।
ਨਹੀਂ, ਜਿੱਦਾਂ ਹੁਣ ਪੋਸਟਮਾਰਟਮ ਰਿਪੋਰਟ ਆ ਚੁੱਕੀ ਹੈ, ਸਭ ਕੁਝ ਜੱਗ ਜ਼ਾਹਰ ਹੁੰਦਾ ਨਜ਼ਰ ਆ ਰਿਹਾ ਹੈ, ਇਸ ਸਥਿਤੀ 'ਚ ਹੁਣ ਪੁਲਿਸ ਕੋਈ ਵੱਡੀ ਮਿਸਾਲੀ ਕਾਰਵਾਈ ਕਰਨ ਦੇ ਮੂਡ 'ਚ ਹੈ ਜਾਂ ਅਜੇ ਸਿਰਫ ਮਿੱਟੀ ਪਾਓ ਛੱਡੋ ਜੀ?
ਨਹੀਂ, ਉਹ ਤਾਂ ਕਹਿੰਦੇ ਜੀ ਤੁਸੀਂ ਦੱਸੋ ਕੀ ਚਾਹੁੰਦੇ ਕੀ ਹੋ, ਪਰ ਅਸੀਂ ਅਲੱਗ ਹੋ ਕੇ ਕੁਝ ਨਹੀਂ ਕਰਨਾ। ਜਿਹੜੇ ਸਾਥੀ ਸਾਡੇ ਨਾਲ ਜੁੜੇ ਹੈ ਇਹਨਾਂ ਨਾਲ ਜੋ ਅਸੀਂ ਮਿਲ ਕੇ ਫੈਸਲਾ ਕਰਾਂਗੇ, ਜੋ ਸਾਡੀਆਂ 4 ਡਿਮਾਂਡਸ ਹੈ ਜੇ ਉਹ ਪੂਰੀਆਂ ਕਰਦੇ ਹੈ, ਇੱਕ ਤਾਂ ਉਹਨਾਂ ਦੇ ਧਾਰਾ 302 ਲਾ ਕੇ ਅੰਦਰ ਕਰਨਾ ਉਹਨਾਂ ਨੂੰ, ਉਹਨਾਂ ਨੂੰ ਸਸਪੈਂਡ ਨਹੀਂ, ਟਰਮੀਨੇਟ ਕਰਨਾ। ਇੱਕ ਤੁਸੀਂ ਐਸੇ ਬੱਚੇ ਨੂੰ ਤੁਸੀਂ ਮਾਰਿਆ ਹੈ, ਜਿਹਨੇ ਹਜ਼ਾਰਾਂ ਬੱਚਿਆਂ ਦਾ ਭਵਿੱਖ ਸਵਾਰ ਕੇ ਬਾਹਰ ਭੇਜਿਆ ਹੈ।
ਬਿਲਕੁਲ ਜੀ।
ਡੀਐਮਸੀ 'ਚ ਮੇਰਾ ਪੋਤਾ ਜੰਮਿਆ ਜੀ 19 'ਚ।
ਜੀ।
ਉੱਥੇ ਜਿਹੜੇ ਲੁਧਿਆਣੇ ਦੇ ਆਸੇ-ਪਾਸੇ ਵਾਲੇ ਪਿੰਡਾਂ ਦੇ ਬੱਚੇ ਬਾਹਰ ਭੇਜੇ ਸੀਗੇ, ਉਹ ਸਾਡੇ ਕੋਲ ਰੋਟੀਆਂ ਲੈ ਕੇ ਆਉਂਦੇ ਰਹੇ। ਕੋਈ 21,000 ਦੇ ਗਿਆ, ਕੋਈ 11,000 ਦੇ ਗਿਆ, ਵੀ ਉਹ ਕਹਿੰਦੇ ਸਾਡੇ ਬੱਚੇ ਉੱਥੇ ਜਾ ਕੇ ਡਾਲਰ ਕਮਾਉਣ ਲੱਗ ਗਏ। ਉਹ ਇਸ ਬੱਚੇ ਦੀ ਬਦੌਲਤ।
ਨਹੀਂ, ਪੁਲਿਸ ਹੁਣ ਕੁਝ ਉਹ ਮੰਨ ਰਹੀ ਹੈ ਕਿ ਅਜੇ ਪਰਦਾ ਮੰਨ ਰਹੇ ਆ ਵੀ ਹਾਂ, ਸਾਡੀ ਪੁਲਿਸ ਨੇ ਗਲਤ ਕੀਤਾ?
ਗਲਤੀ ਮੰਨ ਰਹੀ ਹੈ ਜੀ। ਐਸਪੀ ਆਪ ਮੰਨਿਆ ਜੀ ਕੱਲ ਮੇਰੇ ਮੂਹਰੇ। ਮੈਂ ਜਿੰਨਾ ਬੋਲ ਸਕਦਾ ਸੀ ਮੈਂ ਬੋਲਿਆ। ਉਹ ਕਹਿੰਦੇ ਜੀ ਗਲਤੀ ਤਾਂ ਸਾਡੇ ਤੋਂ ਹੋਈ ਹੈ, ਅਸੀਂ ਧੋਣ ਦੀ ਕੋਸ਼ਿਸ਼ ਵੀ ਕਰਾਂਗੇ। ਸਾਰੇ ਪੰਜਾਬ 'ਚ ਸਾਡੀ ਥੂ ਥੂ ਹੋ ਰਹੀ ਹੈ। ਮੈਂ ਵੱਡੇ ਅਧਿਕਾਰੀਆਂ ਨਾਲ ਜਾ ਕੇ ਗੱਲ ਕਰਦਾ, ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦਾ।
ਪਰ ਜਿੱਦਾਂ ਪੁਲਿਸ ਨੇ ਪਹਿਲਾਂ ਇਹਨੂੰ ਐਕਸੀਡੈਂਟ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਪੁਲਿਸ ਮੰਨ ਰਹੀ ਹੈ ਵੀ ਹਾਂ, ਸਾਡੇ ਤੋਂ ਗਲਤੀ ਹੋਈ ਹੈ?
ਆਈਜੀ ਦਾ ਫੋਨ ਆਇਆ ਸੀ। ਐਕਸੀਡੈਂਟ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਬਿਲਕੁਲ। ਬਿਲਕੁਲ ਜੀ, ਬਿਲਕੁਲ ਪਿਓਰ। ਮੈਂ ਰਿਕਾਰਡਿੰਗ ਨਹੀਂ ਕੀਤੀ, ਇਹ ਗਲਤੀ ਰਹਿ ਗਈ ਮੇਰੇ ਤੋਂ, ਨਹੀਂ ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾ ਦਿੰਦਾ। ਪਰ ਅਸੀਂ ਜਿਹੜੇ ਸ਼ੁਰੂ, ਬਿਲਕੁਲ, ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਅਸੀਂ ਬੋਲਿਆ ਹੈ, ਉਸ 'ਚ 1% ਵੀ ਝੂਠ ਨਹੀਂ ਸੀਗਾ।
ਮਤਲਬ ਮੰਨ ਰਹੇ ਐਸਪੀ।
ਉਹੀ ਰਿਪੋਰਟ ਆਈ ਹੈ, ਉਹੀ ਸਾਰਾ, ਕਿਉਂਕਿ ਡੈੱਡ ਬੋਡੀ ਅਸੀਂ ਆਪਦੇ ਹੱਥਾਂ ਨਾਲ ਦੇਖੀ ਹੈ, ਕਿਉਂਕਿ ਡਾਕਟਰੀ ਪ੍ਰੋਫੈਸ਼ਨ 'ਚ ਮੈਂ ਵੀ ਹਾਂ। ਠੀਕ ਹੈ, ਹੁਣ 7-8 ਦਿਨ ਹੋ ਗਏ ਮੈਂ ਬੱਚੇ 'ਚ ਉਲਝਿਆ ਹੋਇਆ, ਨਹੀਂ ਤਾਂ ਮੈਂ ਕਦੇ ਇਸ ਤਰ੍ਹਾਂ ਪਟਕੇ 'ਚ ਕਦੇ ਮੈਂ ਜ਼ਿੰਦਗੀ 'ਚ ਕਿਸੇ ਨੂੰ ਮਿਲਿਆ ਨਹੀਂ।
ਜੀ ਜੀ ਜੀ
ਮਤਲਬ ਹਮੇਸ਼ਾ ਪਗੜੀ ਬੰਨੀ ਹੁੰਦੀ ਹੈ।
ਜੀ।
ਪਗੜੀ ਦਾ ਵੀ ਉਹਨਾਂ ਨੇ ਮਿਸਯੂਜ਼ ਕੀਤਾ, ਕਿਉਂਕਿ ਜਿਸ ਤਰ੍ਹਾਂ ਆਪਾਂ ਪਗੜੀ ਘਰੇ ਲਾ ਕੇ ਰੱਖਦੇ ਹਾਂ, ਪੋਣੀ ਆਪਣੀ ਹਿਲਦੀ ਨਹੀਂ।
ਬਿਲਕੁਲ ਬਿਲਕੁਲ।
ਦੂਜੇ ਦਿਨ ਵੀ ਪੋਣੀ ਉਸੇ ਤਰ੍ਹਾਂ ਰਹਿੰਦੀ ਹੈ, ਉਸੇ ਤਰ੍ਹਾਂ ਰਹਿੰਦੀ ਹੈ।
ਬਿਲਕੁਲ
ਦੂਜੇ ਦਿਨ ਵੀ ਉਸੇ ਦਿਨ ਬੰਨ ਵੀ ਲੈਂਦੇ ਆਪਾਂ, ਕਈ ਵਾਰੀ ਟਾਈਮ ਨਹੀਂ ਹੁੰਦਾ ਵੀ ਪੋਣੀ ਦੁਬਾਰਾ ਕਰਾਉਣ ਦੀ ਲੋੜ ਨਹੀਂ ਪੈਂਦੀ, ਪਰ ਉਹ ਪੱਗ ਨੂੰ ਦੁਬਾਰਾ ਲਪੇਟ ਕੇ ਗੱਡੀ ਦੇ ਵਿੱਚ ਫਿਕਸ ਕੀਤਾ ਗਿਆ ਸੀ।
ਜੀ, ਬਿਲਕੁਲ ਬਿਲਕੁਲ। ਹਾਂ
ਪਗੜੀ ਫਟੀ ਹੋਈ ਹੈ ਜਗ੍ਹਾ ਜਗ੍ਹਾ ਤੋਂ, ਕੋਈ ਬੱਚੇ ਦੇ ਗਰਦਨ ਤੇ ਨਿਸ਼ਾਨ ਸੀ ਏਡੇ ਏਡੇ, ਜਿਵੇਂ ਪੱਗ ਨਾਲ ਘੜੀਸਿਆ ਗਿਆ ਹੁੰਦਾ ਗਰਦਨ 'ਚ ਪਾ ਕੇ। ਤੇ ਬਾਕੀ ਤਾਂ ਹਾਲੇ ਫੁੱਲ ਰਿਪੋਰਟ ਤਾਂ ਆਣੀ ਹੈ, ਕੁਝ ਰਹਿੰਦੀ ਹੈ।
ਜੀ। ਕੋਈ ਭਗਵੰਤ ਮਾਨ ਸਰਕਾਰ ਵੱਲੋਂ, ਕਿਸੇ ਮੰਤਰੀ ਵੱਲੋਂ ਤੁਹਾਡੇ ਨਾਲ?
ਨਾ ਜੀ ਨਾ, ਨਾ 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 ਨਾ, ਕਿਸੇ ਕਿਸਮ ਦਾ ਕੋਈ ਨਹੀਂ। ਇੱਕ ਉਹ ਜਿਹੜਾ ਇੱਥੋਂ ਦਾ ਐਮਐਲਏ, ਕੀ ਨਾ, ਜਗਸੀਰ ਸਿੰਘ, ਉਹ ਆਇਆ, ਉਹ ਐਕਸਕਿਊਜ਼ ਪਤਾ ਕੀ ਦਿੰਦਾ ਜੀ? ਆਹ ਦੇਖੋ ਜੀ, ਮੇਰੀ ਤਾਂ ਘਰ ਵਾਲੀ ਦੇ ਬੋਤਲ ਲੱਗੀ ਪਈ ਹੈ। ਫਿਰ ਸਾਡੇ ਕੋਲ ਕੀ ਕਰਨਾ ਹੈ ਭਰਾਵਾ? ਸਾਡੇ ਤਾਂ ਸਾਰਿਆਂ ਦੀ ਬੋਤਲਾਂ ਲਾਤੀਆਂ ਤੁਸੀਂ।
ਬਿਲਕੁਲ, ਮਤਲਬ ਭਗਵੰਤ ਮਾਨ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਨਹੀਂ ਆਇਆ?
ਬਈ ਤੂੰ ਫਿਰ ਘਰ ਵਾਲੀ ਨੂੰ ਦੇਖ ਲੈ, ਫਿਰ ਸਾਡੇ ਕੋਲ ਕਰਨ ਕੀ ਆਇਆ? ਨਾ ਜੀ ਨਾ।
ਅੱਛਾ,
ਇੱਕ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਜਿੰਨੇ ਵੀ ਇਹਨਾਂ ਦੇ ਨੇਤਾ ਆਮ ਆਦਮੀ ਪਾਰਟੀ ਦੇ, ਇੱਕ ਨੇ ਵੀ ਸਾਡੇ ਕੋਲ ਆ ਕੇ ਦੋ ਸ਼ਬਦ ਨਹੀਂ ਯੂਜ਼।
ਅਫਸੋਸ ਦੇ ਵੀ ਨਹੀਂ ਬੋਲੇ।
ਨਹੀਂ ਜੀ ਨਹੀਂ, ਬਿਲਕੁਲ।
ਤੁਸੀਂ ਦੇਖੋ ਜੀ, ਇਸ ਤੋਂ ਵੱਡਾ ਕਹਿਰ ਕੀ ਹੋ ਸਕਦਾ ਹੈ? ਮੈਨੂੰ ਲੱਗਦਾ ਹੈ ਕਿ ਪੂਰੇ ਪੰਜਾਬ ਨੂੰ ਇਸ ਨੂੰ ਇਸ ਪਰਿਵਾਰ ਦਾ ਮੁੱਦਾ ਨਹੀਂ ਸਮਝਣਾ ਚਾਹੀਦਾ, ਆਪਣਾ ਮੁੱਦਾ ਸਮਝਣਾ ਚਾਹੀਦਾ। ਜੇ ਪੰਜਾਬ 'ਚ ਦੁਬਾਰਾ ਫਿਰ 80-90 ਵਾਲਾ ਭਿਆਨਕ ਦੌਰ ਚੱਲ ਪਿਆ ਨਾ, ਤੇ ਇਹਦੇ ਵਿੱਚ ਆਪਾਂ ਸਾਰੇ ਲਪੇਟੇ ਜਾਵਾਂਗੇ। ਇੱਥੇ ਮੈਂ ਗੱਲ ਸਪਸ਼ਟ ਰੂਪ 'ਚ ਕਹਿਣੀ ਚਾਹੂੰਗਾ, ਇਹ ਮੁੱਦਾ ਕਿਸੇ ਇੱਕ ਘਰ ਦਾ ਨਹੀਂ, ਇਹ ਲੜਾਈ ਪੂਰੇ ਪੰਜਾਬ ਦੇ ਇਨਸਾਫ ਦੀ ਲੜਾਈ ਹੈ ਔਰ ਇਹਦੇ ਵਿੱਚ ਪੂਰੇ ਪੰਜਾਬ ਨੂੰ ਉੱਠ ਖੜੇ ਹੋਣਾ ਚਾਹੀਦਾ ਹੈ।